ਭਾਈ ਮੈਨੂੰ ਐ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, SHO ਸਾਹਿਬ ਦੀ ਮਾਰ ਦਿੰਦਾ। ਅਸੀਂ ਓਏ ਭਗਤਣੀ ਨੂੰ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ, ਮੈਨੂੰ ਗੋਲ
ਯਾਰ ਖੜਦੇ ਪੁਲਿਸ ਜਾ ਕੇ ਥਾਣੇ ਲੱਗੀ, ਤਿੰਨ ਐਸਆਈ, ਤਿੰਨ ਗੱਡੀਆਂ, ਟਾਇਰ ਚੱਕਦੇ ਆ ਤੇ ਗੱਡੀ 'ਚ ਰੱਖਦੇ, ਉਹ ਵੀ ਵੀਡੀਓ ਆ। ਇੰਨਾ ਧੱਕਾ ਜੀ।
ਜਿੰਦਾ ਵੱਢ ਕੇ ਟਾਇਰ।
ਚਲੋ ਕਰੋ।
ਵੀਡੀਓ 'ਚ ਜਿੰਦਾ ਵੱਢ ਕੇ।
ਕੋਈ ਨਹੀਂ, ਮਰਾਉਣੀ ਸੀ ਇਹ,
ਇਹ ਮਰਵਾਉਣੀ ਸੀ ਬਸ, ਮੈਂ ਰਹਿਣਾ ਸਰ।
ਇਹਨੂੰ ਹੀ ਮਾਰ ਦੋ।
ਇਹ ਯਾਦ ਰੱਖਿਓ ਅੱਜ ਦੀ ਗੱਲ।
ਆ ਜ਼ਖਮ ਦਿਖਾ ਦੇ।
ਯਾਦ ਰੱਖਿਓ, ਅੱਜ ਮੇਰਾ ਗਲ ਘੁੱਟਿਆ, ਆ ਗਲ ਤੇ ਨਿਸ਼ਾਨ ਹੈ। ਤਿੰਨ ਬੰਦਿਆਂ ਨੇ ਢਾਹ ਕੇ ਮੇਰਾ ਗਲ ਘੁੱਟਿਆ ਪਹਿਲਾਂ। ਮੇਰਾ ਗਲ ਘੁੱਟ ਕੇ ਮੈਂ ਬਚ ਗਿਆ। ਆ
ਸਟੇਟਮੈਂਟ ਲੈਣੇ ਆ ਤੁਹਾਡੀ, ਸਟੇਟਮੈਂਟ ਲਿਖੋ ਦਵਿੰਦਰ ਜੀ ਸਾਰੀ, ਜੋ ਦੇਣਾ ਚਾਹੁੰਦੇ ਨੇ।
ਆਓ ਜੀ ਦਵਿੰਦਰ ਜੀ।
ਉਹ ਸਰ, ਮੇਰੀ ਵਾਈਫ ਦੀ ਪਹਿਲਾਂ MLR ਕੱਟੋ ਜੀ, ਨਹੀਂ ਤਾਂ ਮਾਰ ਦੋ ਮੈਨੂੰ।
ਡਾਕਟਰ ਸਾਹਿਬ ਨੇ ਕੱਟਣੀ ਹੈ।
ਉਹ ਸਰ, ਫਿਰ ਕੌਣ ਰੋਕ ਰਿਹਾ ਡਾਕਟਰ ਸਾਹਿਬ ਨੂੰ? ਕੌਣ ਰੋਕ ਰਿਹਾ ਜੀ? ਸਰਦਾਰ ਸਤਵਿੰਦਰ ਸਿੰਘ ਬੁੱਗਾ।
ਅਰੇ ਨਹੀਂ
ਯਾਰ, ਨਹੀਂ ਯਾਰ,
ਬੁੱਗਾ, ਬੁੱਗਾ, ਫਿਰ ਕਟਾ ਦੋ ਸਰ।
ਜਾਓ ਤੁਸੀਂ, ਕੋਈ
ਅੱਜ ਇੱਕ minute sir, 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 ਉਹ ਸਰ, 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 ਲੜਾਈ ਨਹੀਂ। ਦੋ ਬੰਦੇ ਇੰਜਰਡ ਆਉਣੇ ਹਸਪਤਾਲ ਦੇ ਵਿੱਚ। ਮੈਂ ਉਹ ਗੱਲ ਕਰੂੰਗਾ ਆ ਕੇ। ਮੈਨੂੰ ਜਿਹੜਾ ਡਾਕਟਰ ਹੈ, ਮੈਨੂੰ ਵੀ ਤਾਂ ਪਤਾ ਵੀ ਪਹਿਲਾਂ ਮੇਰੇ ਨਾਲ ਇਹ ਹੋ ਚੁੱਕਿਆ, ਜਿਹਨਾਂ ਹੋਇਆ ਹੁੰਦਾ ਤਜਰਬਾ ਹੁੰਦਾ। ਮੈਨੂੰ ਡਾਕਟਰ ਨੇ ਜਦ ਦੱਸਣ ਲੱਗਿਆ ਵੀ ਮੇਰੇ ਆਹ ਸੱਟ ਕਰਦੀ ਵੱਜੀ ਹੈ, ਇੱਕ ਮੇਰੇ ਆਹ ਮਾਰੀ। ਕਹਿੰਦਾ ਜੇ ਜ਼ਿਆਦਾ ਬੋਲੇ ਨਾ, ਮੈਂ ਕੋਈ ਵੀ ਨਹੀਂ ਲਿਖਣੀ, ਜੋ ਲਿਖਣਾ ਮੈਨੂੰ ਕੰਮ ਆਉਂਦਾ। ਮੈਂ ਹੱਥ ਸੁਣ ਉਹ ਸੁਣ
ਪੁਲਿਸ ਮੌਕੇ ਤੇ ਜਾ ਰਹੀ ਹੈ ਪਿੰਡ ਪੁਲਿਸ ਦੇਖ ਰਹੀ ਹੈ। ਲੜਾਈ ਤੋਂ ਬਾਅਦ ਕੈਮਰੇ ਲੱਗੇ ਹੋਏ ਆ। ਐਸਆਈ ਅਵਤਾਰ ਸਿੰਘ ਮੌਕੇ ਤੇ ਚਲਾ ਗਿਆ। ਬੁੱਗੇ ਦੇ ਕੋਈ ਸੱਟ ਨਹੀਂ, ਝਗੜਾ ਨਹੀਂ, ਕੁਛ ਨਹੀਂ, ਸਾਫ ਸੁਥਰਾ ਹੈ। ਰਾਸਤੇ 'ਚ ਟੱਕ ਮਰਵਾ ਕੇ ਇੱਥੇ ਦਾਖਲ ਹੋ ਗਏ।
ਉਹ ਛੱਡ ਦੇ, ਉਹ ਛੱਡ ਦੇ, ਉਹ ਛੱਡ ਦੇ, ਕੋਈ ਨਹੀਂ, ਹੋ ਗਿਆ ਸਰ। ਮੈਂ ਡਾਕਟਰ ਨੂੰ ਕਹਿੰਦਾ ਤੈਂ ਨਹੀਂ ਬੋਲਣਾ, ਮੈਂ ਹੱਥ
ਮੈਨੂੰ ਉਜਾੜ ਕੇ ਰੱਖਤਾ ਬੁੱਗੇ ਨੇ। ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ ਉਹਨੂੰ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਸੀ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ। ਉਹ ਪਿੱਛੇ ਨੂੰ ਗਿਰ ਗਈ, ਗਿਰ ਕੇ ਬੇਹੋਸ਼ ਹੋ ਗਈ। ਹਾਏ ਰੱਬਾ, ਅਸੀਂ ਹਸਪਤਾਲ ਆਏ, ਸਾਡੀ ਹਲੇ ਤੱਕ MLR ਨਹੀਂ ਕੱਟਣ ਦਿੱਤੀ ਬੁੱਗੇ ਨੇ। ਲੋਕਲ MLA ਨੇ ਸਾਡੀ MLR ਨਹੀਂ ਕੱਟਣ ਦਿੱਤੀ। ਉਹ ਬੁੱਗੇ ਨੂੰ ਬਹੁਤ ਸ਼ੈ ਆ ਪੁਲਿਸ ਦੀ, ਬੁੱਗੇ ਨੂੰ ਸ਼ੈ ਆ MLA ਦੀ। ਉਹ ਮੇਰੇ ਗੋਲੀ ਮਾਰ ਦਿੰਦਾ ਵੀਰੇ, ਅੱਜ ਵੀ ਮੇਰੇ ਡੰਡੇ ਮਾਰਿਆ ਉਹਨੇ, ਅੱਜ ਵੀ ਡੰਡੇ ਮਾਰੇ ਉਹਨੇ। ਹਾਏ ਮੇਰੇ ਰੱਬਾ, ਓ ਦੋਸਤੋ, ਉਹ ਤੁਸੀਂ ਪ੍ਰੈਸ਼ਰ ਬਣਾਉਂਗੇ, ਉਹ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜਦੋਂ MLR ਕੱਟੀ ਜਾਊਗੀ, ਜਦੋਂ FIR ਹੋਊਗੀ। ਹਾਂ, ਬਸ ਜੀ, ਮੈਂ ਹੋਰ ਨਹੀਂ ਕੁਝ ਕਹਿ ਸਕਦਾ। ਹਾਂ।
ਜੀ, ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਉਹਨਾਂ ਦੀ MLR ਕੱਟੀ ਆਪਾਂ। ਦਵਿੰਦਰ ਸਿੰਘ ਸੀਗੇ ਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ ਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ MLR ਕਟਾਉਣਾ ਉਹਨਾਂ ਨੇ, ਠੀਕ ਹੈ ਜੀ। ਜਦੋਂ ਮੈਂ ਕਮਰੇ 'ਚ ਬੈਠਾ ਸੀ ਤੇ ਉਹਨਾਂ ਦਾ MLR ਕੱਟਿਆ ਗਿਆ। ਵਾਈਫ ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਤੇ ਉਲਟੀਆਂ ਹੈ ਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ, ਉੱਦਾਂ ਹੋਇਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ MLR ਨਹੀਂ। ਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ, ਸਾਡੀ ਲੜਾਈ ਨੂੰ, ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਤੇ ਜੋ ਮੌਜੂਦਾ MLR ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ, ਸਟਾਫ ਨੇ ਦੇਖਿਆ ਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ। ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ?
ਇਹ
ਲੜਾਈ ਹੋਈ ਜਾਂਦੇ ਆਪਸ?
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ ਐਮਐਲਆਰ ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹਸਪੀਟਲ 'ਚ?
ਇਹ ਆਪਾਂ ਸਿਵਲ ਹਸਪੀਟਲ ਫਤਿਹਗੜ੍ਹ।
ਉੱਥੋਂ ਅੰਮ੍ਰਿਤ
ਉੱਥੋਂ ਜਿਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹਸਪੀਟਲ।
ਤੇ ਰਸਤੇ ਦੇ ਵਿੱਚ?
ਹਾਂਜੀ ਵੀ, ਰਸਤੇ 'ਚ ਮੌਤ ਹੋਈ।
ਕੀ ਮਾਮਲਾ ਸੀਗਾ ਜੀ ਇਹ?
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ ਸਤਵਿੰਦਰ ਬੁੱਗਾ ਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ ਤੇ SHO ਸਾਹਿਬ ਚਲੇ ਗਏ ਸੀ ਤੇ ਦਵਿੰਦਰ ਭੋਲਾ ਤੇ ਉਸਦੀ ਵਾਈਫ ਖੇੜੇ ਹਸਪੀਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ, ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਤੇ ਇਹਨਾਂ ਨੂੰ ਅੱਗੇ 32 ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ। ਤੇ ਉਸ ਤੋਂ ਬਾਅਦ ਰਸਤੇ ਚੋਂ ਹੀ ਇਹ ਖੇੜੇ ਹਸਪੀਟਲ ਆ ਗਏ।
ਜੀ।
ਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਕਿੱਥੋਂ ਤੋਂ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ ਕੋਈ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਹੈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ ਤੇ ਕਾਰਵਾਈ ਕਰਾਂਗੇ।
ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ ਇਹਦੇ ਵਿੱਚ। ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ ਤੇ ਅਗਲੀ ਕਾਰਵਾਈ ਹੋਏਗੀ।
ਠੀਕ ਹੈ ਜੀ।